Audio Jungle.
ਸਤਿ ਸ਼੍ਰੀ ਅਕਾਲ ਦੋਸਤੋ। ਅਕਾਲ ਕਾਲਜ ਕੌਂਸਲ ਗੁਰੂ ਸਾਗਰ ਮਸਤੂਆਣਾ ਸਾਹਿਬ ਸੰਗਰੂਰ ਵਿਖੇ ਹੋਈ ਅੱਠਵੀਂ ਗੱਤਕਾ ਚੈਂਪੀਅਨਸ਼ਿਪ ਦੋ ਹਜ਼ਾਰ ਚੌਵੀ ਵਿੱਚ ਖੇਡਦੇ ਹੋਏ ਗੱਤਕਾ ਮੁਕਾਬਲਿਆਂ ਦੇ ਵਿੱਚ ਡਾਕਟਰ ਚੰਦਾ ਸਿੰਘ ਮਰਵਾਹਾ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਕੋਟਕਪੂਰਾ ਦੀਆਂ ਦੋ ਵਿਦਿਆਰਥਣਾਂ ਜਸ਼ਨਪ੍ਰੀਤ ਕੌਰ ਤੇ ਸੁਨੇਹਾ ਵੱਲੋਂ ਗੋਲਡ ਮੈਡਲ ਜਿੱਤਣ ਦੀ ਖੁਸ਼ੀ ਦੇ ਵਿੱਚ ਅੱਜ ਸਕੂਲ ਵਿਖੇ ਪੁੱਜਣ ਤੇ ਉਹਨਾਂ ਦਾ ਬੜੀ ਗਰਮਜੋਸ਼ੀ ਨਾਲ ਸਵਾਗਤ ਕੀਤਾ ਜਾ ਰਿਹਾ ਹੈ। ਸਕੂਲ ਦੀਆਂ ਵਿਦਿਆਰਥਣਾਂ ਵੱਲੋਂ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ ਤੇ ਪ੍ਰਿੰਸੀਪਲ ਸਰਦਾਰ ਪ੍ਰਭਜੋਤ ਸਿੰਘ ਸਮੇਤ ਸਮੂਹ ਸਟਾਫ ਤੇ ਪਤਵੰਤਿਆਂ ਨੇ ਇਹਨਾਂ ਵਿਦਿਆਰਥਣਾਂ ਤੇ ਗੱਤਕਾ ਕੋਚ ਗੁਰਪ੍ਰੀਤ ਸਿੰਘ ਖਾਲਸਾ ਦਾ ਫੁੱਲਾਂ ਤੇ ਨੋਟਾਂ ਦੇ ਹਾਰ ਪਾ ਕੇ ਸਵਾਗਤ ਕੀਤਾ ਜਾ ਰਿਹਾ ਹੈ ਤੇ ਬੈਂਡ ਵਾਜੇ, ਢੋਲ ਢਮੱਕਿਆਂ ਦੇ ਨਾਲ ਗੂੰਜ ਵੀ ਆਵਾਜ਼ ਦੇ ਵਿੱਚ ਖੁਸ਼ੀ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਹੈ। ਸਾਥੀਓ, ਆਪਾਂ ਜਿੱਥੇ ਸਕੂਲ ਪ੍ਰਬੰਧਕਾਂ ਦੇ ਨਾਲ ਗੱਲਬਾਤ ਕਰਾਂਗੇ, ਉੱਥੇ ਬੱਚਿਆਂ, ਉਹਨਾਂ ਦੇ ਮਾਪਿਆਂ ਤੇ ਬੱਚਿਆਂ ਦੇ ਗੱਤਕਾ ਕੋਚ ਸਰਦਾਰ ਗੁਰਪ੍ਰੀਤ ਸਿੰਘ ਖਾਲਸਾ ਨਾਲ ਵੀ ਗੱਲਬਾਤ ਕਰਾਂਗੇ। ਤੁਹਾਨੂੰ ਦੱਸ ਦਈਏ ਕਿ ਬੇਸ਼ੱਕ ਹੋਰ ਬਹੁਤ ਸਾਰੀਆਂ ਖੇਡਾਂ ਦੇ ਵਿੱਚ ਮੱਲਾਂ ਮਾਰ ਚੁੱਕੇ ਖਿਡਾਰੀਆਂ ਨੂੰ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਨਗਦ ਰਾਸ਼ੀ ਦੇ ਕੇ ਸਨਮਾਨਿਤ ਕੀਤਾ ਜਾ ਚੁੱਕਿਆ ਹੈ। ਇਹਨਾਂ ਬੱਚੀਆਂ ਦੇ ਲਈ ਵੀ ਸਨਮਾਨ ਕਰਨ ਦੀ ਗੱਲ ਸਪੀਕਰ ਸੰਧਵਾਂ ਦੇ ਪੀਆਰਓ ਮਨਪ੍ਰੀਤ ਸਿੰਘ ਮਣੀ ਧਾਲੀਵਾਲ ਨੇ ਵੀ ਹਾਮੀ ਭਰੀ ਹੈ। ਆਓ ਦੇਖਦੇ ਹਾਂ ਬੱਚਿਆਂ ਦੇ ਕੀ ਕਹਿਣਾ ਹੈ ਇਸ ਖੇਡ ਬਾਰੇ ਤੇ ਬੱਚਿਆਂ ਦੇ ਮਾਪਿਆਂ ਦਾ ਇਸ ਖੇਡ ਪ੍ਰਤੀ ਕੀ ਪ੍ਰਤੀਕਰਮ ਹੈ। ਵਿਸ਼ੇਸ਼ ਰਿਪੋਰਟ ਗੁਰਿੰਦਰ ਸਿੰਘ ਮਹਿੰਦੀ ਰੱਤਾ, ਕੋਟਕਪੂਰਾ।
ਦਸਵੀਂ ਐਫ ਜਮਾਤ ਦੀ ਵਿਦਿਆਰਥਣ ਹਾਂ, ਡਾਕਟਰ ਚੰਦਾ ਸਿੰਘ ਮਰਵਾਹਾ ਸੀਨੀਅਰ ਸੈਕੰਡਰੀ ਸਕੂਲ ਵਿੱਚ। ਅ, ਮੈਂ ਜੋ ਕਿ ਨੈਸ਼ਨਲ, ਜੋ ਕਿ ਮਸਤੂਆਣਾ ਸਾਹਿਬ ਵਿਖੇ ਹੋਈ ਸੀ ਸੰਗਰੂਰ, ਉਸ ਵਿੱਚ ਨੈਸ਼ਨਲ ਵਿੱਚੋਂ ਗੋਲਡ ਮੈਡਲ ਹਾਸਲ ਕੀਤਾ, ਜੋ ਕਿ ਸਿਰਫ ਮੇਰੇ ਉਸਤਾਦ ਜੀ ਦੇ ਅ, ਉਸਤਾਦ ਜੀ ਨੇ ਮਿਹਨਤ ਕਰਾਈ, ਉਹਨਾਂ ਦੇ ਕਰਕੇ ਹੀ ਸਿਰਫ ਮੈਂ ਅੱਜ ਇਸ ਮੁਕਾਮ 'ਤੇ ਖੜ੍ਹੀ ਹਾਂ। ਅਤੇ ਸਾਡੇ ਪ੍ਰਿੰਸੀਪਲ ਸਰ ਨੇ ਬਹੁਤ ਸਪੋਰਟ ਕੀਤੀ, ਸਾਡੇ ਮਾਤਾ ਪਿਤਾ ਨੇ ਬਹੁਤ ਸਪੋਰਟ ਕੀਤੀ, ਜਿਨ੍ਹਾਂ ਕਰਕੇ ਅੱਜ ਮੈਂ ਇੱਥੇ ਖੜ੍ਹੀ ਹਾਂ। ਫਿਊਚਰ
ਕੀ ਏਮ ਕੀ ਹੈ ਤੁਹਾਡਾ?
Police inspector.
ਤੁਹਾਡਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸ਼ਨਦੀਪ ਕੌਰ ਹੈ। ਮੈਂ ਪਲੱਸ ਟੂ ਐਚ ਜਮਾਤ ਦੀ ਵਿਦਿਆਰਥਣ ਹਾਂ। ਮੈਂ ਡਾਕਟਰ ਚੰਦਾ ਸਿੰਘ ਮਰਵਾਹਾ ਸਕੂਲ 'ਚ ਪੜ੍ਹਦੀ ਹਾਂ ਅਤੇ ਅੱਜ ਸਾਡਾ ਨੈਸ਼ਨਲ 'ਚੋਂ ਗੋਲਡ ਮੈਡਲ ਆਇਆ ਸੀ। ਸੰਗਰੂਰ ਖੇਡਣ ਗਏ ਸੀ ਮਸਤੂਆਣਾ ਸਾਹਿਬ ਵਿਖੇ ਅਤੇ ਸਾਨੂੰ ਬਹੁਤ ਖੁਸ਼ੀ ਆ। ਸਾਡੇ ਮਾਂ ਪਿਓ ਦੀ ਸਪੋਰਟ ਕਾਰਨ, ਸਾਡੇ ਉਸਤਾਦ ਜੀ, ਸਾਡੇ ਗੌਰਵ ਵੀਰੇ ਹੋਣੀ, ਆਰਤੀ ਦੀਦੀ ਹੋਣੀ, ਉਹਨਾਂ ਕਰਕੇ ਸਾਡੇ ਮੈਡਲ ਆਏ ਆ। ਉਹਨਾਂ ਨੇ ਸਾਡੀ ਪ੍ਰੈਕਟਿਸ ਕਰਵਾਈ। ਸਾਡੇ ਪ੍ਰਿੰਸੀਪਲ ਸਰ ਦੀ ਸਾਨੂੰ ਬਹੁਤ ਸਪੋਰਟ ਹੈ ਅਤੇ ਅੱਗੇ ਅਸੀਂ ਹੋਰ ਲੈ ਉੱਚੇ ਲੈਵਲ 'ਤੇ ਖੇਡਣਾ ਚਾਹਾਂਗੇ। ਸਾਡੇ ਉਸਤਾਦ ਜੀ, ਸਰਕਾਰ ਤੋਂ ਸਾਡੀ ਇਹ ਵੀ ਮੰਗ ਹੈ ਕਿ ਸਾਡੇ ਉਸਤਾਦ ਜੀ ਪੰਦਰਾਂ ਵੀਹ ਸਾਲਾਂ ਪਿਛਲਿਆਂ ਤੋਂ ਵੀ ਫਰੀ ਆਫ ਕੋਸਟ ਸਿਖਾ ਰਹੇ ਹੈ, ਮੈਡਲ ਆ ਰਹੇ ਆ ਸਾਡੇ, ਅਤੇ ਸਾਡੇ ਉਸਤਾਦ ਜੀ ਨੂੰ ਸਕੂਲ 'ਚ ਵਿੰਗ ਦਿੱਤਾ ਜਾਵੇ।
ਬੱਚੀ, ਲੱਗਦਾ ਵੀ ਕਿਤੇ ਨਾ ਕਿਤੇ ਜਿਹੜੀ ਗੇਮ ਹੈ ਕੁੜੀਆਂ ਲਈ ਸੈਲਫ ਡਿਫੈਂਸ ਵੀ ਹੈ, ਬਚਾਓ ਦਾ ਵੀ ਹੈ, ਇਹ ਗੇਮ ਹਰੇਕ ਨੂੰ ਖੇਡਣੀ ਚਾਹੀਦੀ ਹਰ ਲੜਕੀ ਨੂੰ।
ਹਾਂਜੀ, ਆਪਣੇ ਰੀਸੈਂਟ ਆਪਾਂ ਕੇਸ ਦੇਖ ਰਹੇ ਹਾਂ ਕਿਵੇਂ ਦੇ ਚੱਲ ਰਹੇ ਆ, ਅਤੇ ਆਪਾਂ ਨੂੰ ਇਹ ਕੁੜੀਆਂ ਲਈ ਸੈਲਫ ਡਿਫੈਂਸ ਦੀ ਗੇਮ ਹੈ। ਸਾਨੂੰ ਇਹ ਜ਼ਰੂਰ ਮਤਲਬ ਸਿੱਖਣੀ ਚਾਹੀਦੀ ਹੈ ਸਾਰਿਆਂ ਨੂੰ ਹੀ। ਆਪਦਾ ਡਿਫੈਂਸ ਹੈ 'ਚ।
ਸਾਡੇ ਗੁਰੂਆਂ
ਸਾਡੇ ਗੁਰੂਆਂ ਦੀ ਗੇਮ ਹੈ ਸਾਡੇ, ਅਤੇ ਇਹਨੂੰ ਸਿੱਖਣੀ ਚਾਹੀਦੀ ਹੈ ਸਭ ਨੂੰ।
ਕੀ ਬਣਨਾ ਚਾਹੁੰਦੇ ਹੋ ਵੱਡੇ ਹੋ ਕੇ?
ਹੋਰ ਨੈਸ਼ਨਲ ਲੈਵਲ 'ਤੇ ਖੇਡ ਚੁੱਕੇ ਹਾਂ, ਹੋਰ ਉੱਚੇ ਲੈਵਲ ਤੱਕ ਖੇਡੀਏ, ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰੀਏ, ਉਸਤਾਦ ਜੀ ਦਾ, ਸਾਡੇ ਸਕੂਲ ਦਾ ਨਾਮ ਰੋਸ਼ਨ ਕਰੀਏ।
ਅ, ਸਤਿ ਸ੍ਰੀ ਅਕਾਲ ਜੀ। ਔਰ ਮੈਂ ਸ਼ੁਕਰਗੁਜ਼ਾਰ ਹਾਂ ਕੁਦਰਤ ਦਾ, ਵਾਹਿਗੁਰੂ ਦਾ, ਕਿ ਜਿਨੇ ਸਾਡੀ ਸੰਸਥਾ ਤੇ ਇਹ ਰਹਿਮਤ ਕੀਤੀ ਹੈ ਕਿ ਸਾਡੀ ਸੰਸਥਾ ਦੀਆਂ ਵਿਦਿਆਰਥਣਾਂ ਹਰ ਸਾਲ ਦੀ ਤਰ੍ਹਾਂ ਜਿਵੇਂ ਪਿਛਲੇ ਸਾਲਾਂ 'ਚ ਗੱਤਕੇ 'ਚ ਮੈਡਲ ਲੈ ਕੇ ਆਈਆਂ, ਵੀਰ ਗੁਰਪ੍ਰੀਤ ਦੇ ਯਤਨਾਂ ਸਦਕਾ, ਕੋਚ ਸਾਹਿਬ ਦੇ, ਐਤਕੀ ਵੀ ਸਾਡੀ ਸੰਸਥਾ ਦੀਆਂ ਦੋ ਵਿਦਿਆਰਥਣਾਂ ਜਸ਼ਨ ਤੇ ਸੁਨੇਹਾ ਅ, ਜੋ ਸੰਗਰੂਰ ਅ, ਵਿਖੇ ਨੈਸ਼ਨਲ ਗੇਮਾਂ ਹੋਈਆਂ ਸੀ ਗੱਤਕੇ ਦੀਆਂ, ਉਹਦੇ 'ਚ ਗੋਲਡ ਮੈਡਲ ਲੈ ਕੇ ਆਈਆਂ। ਇਹਨਾਂ ਨੇ ਸਾਡੀ ਸੰਸਥਾ ਦਾ ਮਾਣ ਵਧਾਇਆ ਔਰ ਇਹਨਾਂ ਦੇ ਮਾਪੇ ਤੇ ਇਹ ਬੱਚੇ ਜਿੱਥੇ ਵਧਾਈ ਦੇ ਪਾਤਰ ਨੇ, ਮੇਰੀ ਸੰਸਥਾ ਦਾ ਸਮੁੱਚਾ ਸਟਾਫ ਜੋ ਇਹਨਾਂ ਨੂੰ ਸਹਿਯੋਗ ਦਿੰਦਾ ਹੈ, ਸਾਰੇ ਦਾ ਸਾਰਾ ਵਧਾਈ ਦਾ ਪਾਤਰ ਹੈ। ਤੇ ਮੇਰੀ ਸਰਕਾਰ ਤੋਂ ਨਿਮਰਤਾ ਸਹਿਤ ਬੰ- ਮੰਗ ਹੈ, ਖਾਸ ਤੌਰ ਤੇ ਸਪੀਕਰ ਸਾਹਿਬ ਤੋਂ, ਕਿ ਸਾਡੀ ਸੰਸਥਾ ਨੂੰ ਡੇ ਸਕਾਲਰ ਗੱਤਕੇ ਦਾ ਵਿੰਗ ਦਿੱਤਾ ਜਾਵੇ ਤਾਂ ਜੋ ਅਸੀਂ ਆਉਣ ਵਾਲੇ ਸਮੇਂ 'ਚ ਇਹ ਤੋਂ ਵੱਧ ਪ੍ਰਾਪਤੀਆਂ ਕਰ ਸਕੀਏ। ਤੇ ਮੇਰੇ ਸਪੋਰਟਸ ਵਾਲੇ ਅ, ਜਿੰਨੇ ਵੀ ਟੀਚਰ ਨੇ, ਸ਼੍ਰੀ ਨੇਸ਼ ਕੁਮਾਰ, ਮੈਡਮ ਹਰਵਿੰਦਰ ਕੌਰ ਤੇ ਚੰਦਨ ਸਿੰਘ ਡੀਪੀ, ਇਹਨਾਂ ਦੇ ਯਤਨਾਂ ਸਦਕਾ ਸਾਡਾ ਸੰਸਥਾ ਜਿਹੜੀ ਖੇਡਾਂ ਦੇ ਵਿੱਚ ਬਹੁਤ ਵਧੀਆ ਮੱਲਾਂ ਮਾਰ ਰਹੀ ਹੈ ਔਰ ਇਹਦੇ ਲਈ ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਇਹਨਾਂ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੈ ਸਾਡੇ ਬੱਚਿਆਂ ਤੇ, ਔਰ ਬੱਚਿਆਂ ਦੇ ਮਾਤਾ ਪਿਤਾ ਤੇ ਔਰ ਸਭ ਤੋਂ ਜ਼ਿਆਦਾ ਧੰਨਵਾਦ ਇਹਨਾਂ ਦੇ ਸਕੂਲ ਸਟਾਫ ਦਾ, ਜੋ ਹਰ ਵਾਰ ਸਾਡੇ ਬੱਚਿਆਂ ਦਾ ਵੱਧ ਚੜ੍ਹ ਕੇ ਸਾਥ ਦਿੰਦੇ ਨੇ, ਬਹੁਤ ਜ਼ਿਆਦਾ ਸਹਿਯੋਗ ਦਿੰਦੇ ਨੇ। ਇਹ ਜੋ ਜੀ ਨੈਸ਼ਨਲ ਇਸ ਵਾਰ ਜੋ ਸੰਗਰੂਰ ਵਿਖੇ, ਮਸਤੂਆਣਾ ਸਾਹਿਬ ਵਿਖੇ ਜੋ ਸੰਗਰੂਰ ਹੋਈ ਸੀ ਜੀ, ਉਹਦੇ ਵਿੱਚ ਵੀਹ ਸਟੇਟਾਂ ਦੇ ਕਰੀਬ ਭਾਗ ਲਿਆ ਜੀ। ਵੀਹ ਸਟੇਟਾਂ ਨੂੰ ਹਰਾ ਕੇ ਸਾਡੀਆਂ ਬੱਚੀਆਂ ਨੇ ਗੋਲਡ ਮੈਡਲ ਪ੍ਰਾਪਤ ਕੀਤਾ ਜੀ।
ਕਿਹੜੀ ਗੇਮ?
ਇਹ ਜੋ ਪੰਜਾਬ ਦੀ ਟੀਮ ਦੇ ਵਿੱਚ ਸੀ ਬੱਚੇ ਸਾਡੇ ਜੀ, ਤੋਂ ਜੋ ਫਰੀ ਸੋਟੀ ਟੀਮ ਦੇ ਵਿੱਚ ਸੁਨੇਹਾ ਕੌਰ ਅਤੇ ਜਸ਼ਨਦੀਪ ਕੌਰ ਟੀਮ ਡੈਮੋ ਅੰਡਰ ਸਤਾਰਾਂ ਦੇ ਵਿੱਚੋਂ ਗੋਲਡ ਮੈਡਲ ਪ੍ਰਾਪਤ ਕੀਤਾ ਜੀ।
ਕਿਹੜੀ ਗੇਮ 'ਚ?
ਗੱਤਕੇ 'ਚ ਜੀ। ਤੇ ਬੱਚਿਆਂ ਦਾ ਜੀ ਇਸੇ ਸਕੂਲ ਦੇ ਛੇਵਾਂ ਮੈਡਲ ਹੈ ਜੀ ਗੋਲਡ, ਛੇ ਮੈਡਲ ਹੋ ਚੁੱਕਿਆ ਜੀ ਗੋਲਡ ਇਸ ਸਕੂਲ ਦੇ ਜੀ। ਤੇ ਅਸੀਂ ਪਹਿਲਾਂ ਵੀ ਸਰਕਾਰ ਨੂੰ ਬੇਨਤੀ ਕੀਤੀ ਸੀ ਤੇ ਸਪੈਸ਼ਲ ਤੌਰ ਤੇ ਅਸੀਂ ਫੇਰ ਦੁਬਾਰਾ ਬੇਨਤੀ ਕਰਦੇ ਹਾਂ, ਵਿਧਾਨ ਸਭਾ ਦੇ ਸਪੀਕਰ ਸਾਹਿਬ ਦਾ ਧੰਨਵਾਦ ਕਰਦੇ ਹਾਂ। ਜਦੋਂ ਵੀ ਸਾਡੇ ਬੱਚੇ ਜਿੱਤ ਕੇ ਆਉਂਦੇ ਨੇ, ਉਹਨਾਂ ਦਾ ਵੱਧ ਚੜ੍ਹ ਕੇ ਮਾਣ ਸਨਮਾਨ ਕਰਦੇ ਨੇ। ਪਹਿਲਾਂ ਸਾਡੀ ਜੋ ਮਾਨਸ਼ੂ ਕੌਰ, ਏਕਮਜੋਤ ਕੌਰ ਬੱਚੀਆਂ ਜਿੱਤ ਕੇ ਆਈਆਂ ਸਨ, ਉਹਨਾਂ ਨੂੰ ਇਕੱਤੀ ਇਕੱਤੀ ਹਜ਼ਾਰ ਰੁਪਏ ਨਾਲ ਸਨਮਾਨਿਤ ਕੀਤਾ ਸੀ। ਹੁਣ ਜੋ ਸਾਡੀ ਸਕੂਲੀ ਗੇਮਾਂ ਦੇ ਵਿੱਚੋਂ ਮਨਦੀਪ ਕੌਰ ਗੁੜੀਆ ਜਿੱਤ ਕੇ ਆਈ ਹੈ ਜੀ, ਉਹਨੂੰ ਇਕਵੰਜਾ ਹਜ਼ਾਰ ਰੁਪਈਆ ਦੇ ਕੇ ਸਨਮਾਨਿਤ ਕੀਤਾ ਜੀ। ਹੁਣ ਇਹਨਾਂ ਬੱਚਿਆਂ ਦਾ ਵੀ ਉਹਨਾਂ ਵੱਲੋਂ ਬਹੁਤ ਜਲਦ ਅਨਾਉਂਸ ਕੀਤਾ ਜਾਵੇਗਾ। ਅਸੀਂ ਉਹਨਾਂ ਦਾ ਕਰ ਗਿਆ ਜੀ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ ਉਹਨਾਂ ਬੱਚਿਆਂ ਦਾ, ਇਹਨਾਂ ਬੱਚਿਆਂ ਦਾ ਵੀ ਉਹਨਾਂ ਨੇ ਅਨਾਉਂਸ ਕੀਤਾ। ਪਰਮਾਤਮਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਤੁਸੀਂ ਇਹਨਾਂ ਬੱਚਿਆਂ ਨੂੰ ਕੋਚਿੰਗ ਤਰ੍ਹਾਂ ਕੋਚਿੰਗ ਦਿੰਦੇ?
ਸਰ, ਮੈਨੂੰ ਤਕਰੀਬਨ ਪੰਜ ਸਾਲ ਹੋ ਗਏ ਜੀ, ਫ੍ਰੀ ਆਫ ਕੋਸਟ ਬੱਚਿਆਂ ਨੂੰ ਸਿਖਲਾਈ ਦੇ ਰਿਹਾ ਜੀ। ਮੈਂ ਸਰਕਾਰ ਅੱਗੇ ਬੇਨਤੀ ਕਰਦਾ ਜੀ ਕਿ ਸਰਕਾਰ ਹੁਣ ਕੁਲਤਾਰ ਸਿੰਘ ਸੰਧਵਾਂ ਜੀ ਕਰ ਸਕਦੇ ਨੇ। ਬੇਨਤੀ ਹੈ ਸਾਡੀ ਹੱਥ ਜੋੜ ਕੇ ਕਿ ਸਾਨੂੰ ਇਸ ਸਕੂਲ ਦੇ ਵਿੱਚ ਲੜਕੀਆਂ ਦਾ ਵਿੰਗ ਲੈ ਦਿੱਤਾ ਜਾਵੇ, ਜਿਹਦੇ ਨਾਲ ਮੇਰਾ ਆਪਣਾ ਖਰਚਾ ਵੀ ਚੱਲ ਸਕੇ ਤੇ ਮੈਂ ਇਦੋਂ ਵੱਧ ਕੇ ਬੱਚੇ ਤਿਆਰ ਕਰਕੇ ਆਉਂਦੇ ਸਾਲ ਨੂੰ ਮੰਨ ਕੇ ਚੱਲੋ ਵੀ ਅਸੀਂ ਨੈਸ਼ਨਲ ਦੇ ਵਿੱਚੋਂ ਅੱਜ ਜੇ ਸਾਡੇ ਛੇ ਮੈਡਲ ਹੈ, ਆਉਂਦੇ ਸਾਲ ਨੂੰ ਗੁਰੂ ਸਾਹਿਬ ਕਿਰਪਾ ਕਰਨ ਅਸੀਂ ਛੇਆਂ ਤੋਂ ਬਾਰਾਂ, ਪੰਦਰਾਂ, ਅਠਾਰਾਂ ਤੱਕ ਪਹੁੰਚੀਏ ਜੀ।
ਠੀਕ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਚਰਨਜੀਤ ਸਿੰਘ ਹੈ ਜੀ। ਮੇਰੀ ਗੁੜੀਆ ਨੈਸ਼ਨਲ ਚੋਂ ਖੇਡ ਕੇ, ਜਸ਼ਨਦੀਪ ਕੌਰ ਹੈ ਜੀ, ਨੈਸ਼ਨਲ ਚੋਂ ਗੱਤਕੇ ਚੋਂ ਖੇ- ਖੇਡ ਕੇ ਗੋਲਡ ਲੈ ਕੇ ਆਈ ਹੈ ਜੀ।
ਕੀ ਨਾਮ?
ਬਹੁਤ ਖੁਸ਼ੀ ਆ ਗੁਰਪ੍ਰੀਤ ਵੀਰੇ ਦੀ, ਜਿਹੜਾ ਇਹਨਾਂ ਨੂੰ ਖਿਡਾ ਕੇ ਨੈਸ਼ਨਲ ਲੈ ਕੇ ਗਿਆ।
ਕੀ ਸੋਚ ਕੀ ਸੀ ਵੀ ਇਸੇ ਗੇਮ 'ਚ ਹੀ ਪਾਇਆ ਤੁਸੀਂ?
ਸੋਚ ਤਾਂ ਇਹ ਗੇਮ 'ਚ ਇਸ ਕਰਕੇ ਪਾਇਆ ਜੀ, ਸਾਡੇ ਗੁਰੂਆਂ ਦੀ ਗੇਮ ਹੈ ਜੀ। ਅਸੀਂ ਸਿੱਖੀ ਦੇ ਸਿਧਾਂਤਾਂ ਤੇ ਚੱਲਦੇ ਹਾਂ ਜੀ ਤੇ ਇਸ ਕਰਕੇ ਇਹਨੂੰ ਇਸ ਗੇਮ ਦੇ ਵਿੱਚ ਪਾਇਆ ਜੀ।
ਡਾਇਰੈਕਸ਼ਨ।
ਹਾਂਜੀ, ਬਾਕੀ ਬੱਚਿਆਂ ਦੀ ਮਤਲਬ ਆਪਦੀ ਸਿਹਤ ਲਈ ਚੰਗਾ ਜੀ।
ਡਾਕਟਰ ਚੰਦਾ ਸਿੰਘ ਮਰਵਾਹਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੋਟਕਪੂਰਾ ਦੀਆਂ ਹੋਣਹਾਰ ਵਿਦਿਆਰਥਣਾਂ ਸੁਨੇਹਾ ਤੇ ਜਸ਼ਨ, ਇਹਨਾਂ ਨੇ ਗੋਲਡ ਮੈਡਲ ਪ੍ਰਾਪਤ ਕੀਤਾ। ਇਹਨਾਂ ਦੇ ਗੱਤਕਾ ਕੋਚ ਗੁਰਪ੍ਰੀਤ ਸਿੰਘ ਜੀ ਤੇ ਪ੍ਰਿੰਸੀਪਲ ਸਰਦਾਰ ਪ੍ਰਭਜੋਤ ਸਿੰਘ ਜੀ ਨੇ ਇਹਨਾਂ ਬਾਰੇ ਜੋ ਦੱਸਿਆ, ਉਹਨਾਂ ਦੇ ਮਾਪੇ ਵੀ ਦੱਸ ਰਹੇ ਨੇ ਤੇ ਬੱਚਿਆਂ ਨੇ ਆਪ ਵੀ ਦੱਸਿਆ ਕਿ ਉਹਨਾਂ ਦਾ ਟੀਚਾ ਕਿ ਅਸੀਂ ਹੋਰ ਉੱਪਰ ਖੇਡੀਏ, ਹੋਰ ਤਰੱਕੀਆਂ ਪ੍ਰਾਪਤ ਕਰੀਏ। ਪਰ ਨਾਲ ਜਿਹੜਾ ਉਹਨਾਂ ਨੇ ਦੱਸਿਆ ਕਿ ਉਹ ਪੁਲਿਸ ਇੰਸਪੈਕਟਰ ਬਣ ਕੇ ਦੇਸ਼ ਸੇਵਾ ਕਰਨੀਆਂ ਚਾਹੁੰਦੀਆਂ ਨੇ, ਲੋਕ ਸੇਵਾ ਕਰਨੀਆਂ ਚਾਹੁੰਦੀਆਂ ਨੇ। ਸੋ ਅਸੀਂ ਵੀ ਆਪਣੇ ਵੱਲੋਂ ਇਹਨਾਂ ਨੂੰ ਆਸ਼ੀਰਵਾਦ ਦਿੰਦੇ ਹਾਂ। ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਅਕਸਰ ਇਹੋ ਜਿਹੇ ਖਿਡਾਰੀਆਂ ਦੀ ਜਾਂ ਗੋਲਡ ਮੈਡਲ ਲੈ ਕੇ ਆਉਣ ਵਾਲੇ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਦੇ ਰਹਿੰਦੇ ਨੇ। ਹੁਣ ਫੇਰ ਉਹਨਾਂ ਨੇ ਕਿਹਾ, ਪਹਿਲਾਂ ਵੀ ਇਕੱਤੀ ਹਜ਼ਾਰ ਤੇ ਇਕਵੰਜਾ ਹਜ਼ਾਰ ਰੁਪਏ ਪ੍ਰਤੀ ਵਿਦਿਆਰਥੀ ਦੇ, ਪ੍ਰਤੀ ਬੱਚੇ ਦੇ ਹਿਸਾਬ ਨਾਲ ਉਹ ਭੇਜਦੇ ਰਹੇ ਨੇ। ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।